ਅੱਜ
ਤੁਸੀਂ ਤਾਂ 1 ਟੂ 1 ਵੀ ਕਰ ਰਹੇ ਹੋ।
ਪਟਿਆਲਾ ਜ਼ਿਲ੍ਹੇ ਦੇ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਦੌਰੇ ਤੇ ਹਾਂ। ਅਚਾਨਕ ਆਏ ਹਾਂ, ਕੋਈ ਛਾਪੇ ਮਾਰਨ ਨਹੀਂ ਆਏ, ਕੋਈ ਕਮੀਆਂ ਕੱਢਣ ਨਹੀਂ ਆਏ, ਸਿਰਫ ਇਹ ਦੇਖਣ ਆਏ ਹਾਂ ਕਿ ਜਿਹੜੀਆਂ ਸੜਕਾਂ ਦਾ ਨਿਰਮਾਣ ਜਿਹੜਾ ਹੈ, 43,000 ਕਿਲੋਮੀਟਰ ਸੜਕਾਂ ਦਾ ਜਿਹੜਾ ਬੀੜਾ ਚੁੱਕਿਆ, ਅਗਲੇ 4 ਮਹੀਨਿਆਂ ਦੇ ਵਿੱਚ, ਲਗਭਗ 4-5 ਮਹੀਨਿਆਂ ਦੇ ਵਿੱਚ ਬਣ ਕੇ ਤਿਆਰ ਹੋ ਜਾਣਗੇ। ਉਹਨਾਂ ਦੀ ਕੁਆਲਿਟੀ ਚੈੱਕ ਕਰਨ ਆਏ ਹਾਂ, ਉਹਨਾਂ ਦੇ ਵਿੱਚ ਮਟੀਰੀਅਲ ਦੀ ਕੋਈ ਕਮੀ ਤਾਂ ਨਹੀਂ, ਜਾਂ ਫਿਰ ਜਿਹੜੇ ਲੋਕ ਨੇ ਉਹਨਾਂ ਤੋਂ ਪੁੱਛਣ ਆਏ ਹਾਂ ਕਿ ਕੋਈ ਹੋਰ ਸੜਕਾਂ ਜਿਹੜੀਆਂ, ਕੋਈ ਸੜਕ ਚੌੜੀ ਹੋਣ ਵਾਲੀ ਹੈ, ਕਿਸੇ ਸੜਕ ਤੇ ਕੋਈ ਕਿਸੇ ਜ਼ਮੀਨ ਦਾ ਝਗੜਾ ਚੱਲਦਾ ਹੈ, ਕੋਈ ਕੋਰਟ ਦੇ ਵਿੱਚ ਕੇਸ ਚੱਲਦਾ ਹੈ, ਕਿਸੇ ਦਾ ਫਰੰਟ ਸੜਕ ਚ ਆਉਂਦਾ ਜਾਂ ਨਹੀਂ। ਸੋ ਤਾਂ ਕਿ ਸਾਰਿਆਂ ਨੂੰ ਉਹਦਾ ਉਹਨਾਂ ਦਾ ਬਣਦਾ ਹੱਕ ਮਿਲੇ ਤੇ ਆਵਾਜਾਈ ਦੇ ਸਾਧਨ ਵੀ ਜਿਹੜੇ ਨੇ ਉਹ ਸਮੂਥਲੀ ਚੱਲਣ ਸਾਰੇ। ਸੋ ਦੋ ਤਿੰਨ ਸੜਕਾਂ ਦਾ ਮੁਆਇਨਾ ਕੀਤਾ ਤੇ ਆ ਹੁਣ ਇਹਦਾ ਮਟੀਰੀਅਲ ਚੈੱਕ ਕਰ ਰਹੇ ਹਾਂ। ਉਹ ਇੱਕ ਗੁਣਵੱਤਾ ਜਿਹੜੀ ਨਿਰਧਾਰਤ ਕੀਤੀ ਹੋਈ ਹੈ ਡਿਪਾਰਟਮੈਂਟ ਨੇ, ਇੱਕ ਜਿਹੜਾ ਲੋਹੇ ਦਾ ਇੱਕ ਸੰਚ ਹੈ, ਉਹਨੂੰ ਸੜਕ ਦੇ ਵਿੱਚ ਕਿੱਲਾਂ ਦੇ ਰਾਹੀਂ ਕੱਢ ਕੇ ਉਹਦੇ ਵਿੱਚੋਂ ਜਿਹੜਾ ਮਟੀਰੀਅਲ ਹੈ ਉਹ ਸਾਰਾ ਕੱਢ ਲਿਆ ਜਾਂਦਾ ਤੇ ਉਹਨੂੰ ਤੋਲਿਆ ਜਾਂਦਾ ਉੱਥੇ, ਤੇ ਜਿੰਨੀ ਉਹਦੀ ਗੁਣਵੱਤਾ ਹੈਗੀ ਹੈ ਵੀ ਇੰਨੇ ਕਿਲੋ ਚਾਹੀਦਾ ਇਹਦੇ ਵਿੱਚ ਮਟੀਰੀਅਲ, ਉਹ ਚੈੱਕ ਕੀਤਾ ਜਾਂਦਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਿੰਨੀ ਬੱਸਾਂ ਦੇ ਪਰਮਿਟ ਆਮ ਨੌਜਵਾਨ ਮੁੰਡੇ ਕੁੜੀਆਂ ਲਈ ਅਸੀਂ ਜਾਰੀ ਕਰ ਰਹੇ ਹਾਂ, ਤੇ ਤਾਂ ਕਿ ਉਹ ਦੋ ਚਾਰ ਮੁੰਡੇ ਇਕੱਠੇ ਹੋ ਕੇ ਜਾਂ ਕਿਸੇ ਨੇ ਇਕੱਲੇ ਨੇ ਬਣਾਉਣਾ ਪਰਮਿਟ ਲੈਣਾ ਹੈ, ਉਹ ਪਿੰਡਾਂ ਦੇ ਜਿਹੜੇ ਰੂਟ ਨੇ, ਨਵੇਂ ਰੂਟ ਨੇ ਜਾਂ ਪੁਰਾਣਿਆਂ ਨੂੰ ਅਪਡੇਟ ਕਰਨਾ। ਤੇ ਅਸੀਂ ਵਾਅਦਾ ਕੀਤਾ ਸੀ ਇਹ ਕਿ ਸਵੈ ਰੋਜ਼ਗਾਰ ਯੋਜਨਾ ਤਹਿਤ ਅਸੀਂ ਮਿੰਨੀ ਬੱਸਾਂ ਦੇ ਰੂਟ ਕੱਢਾਂਗੇ। ਸੜਕਾਂ ਬਣ ਜਾਣਗੀਆਂ ਤਾਂ ਫਿਰ ਬੱਸਾਂ ਚੱਲਣੀਆਂ ਚਾਹੀਦੀਆਂ ਉਹਨਾਂ ਤੇ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਲਦੀ ਬੁਲਾਵਾਂਗੇ, ਮਿੰਨੀ ਬੱਸਾਂ ਦੇ ਪਰਮਿਟ ਜਿਹੜੇ ਨੇ ਉਹ ਇਸ਼ੂ ਕਰ ਰਹੇ ਹਾਂ ਅਸੀਂ। ਤੇ ਕਿਉਂਕਿ ਪਿੰਡਾਂ ਦੇ ਵਿੱਚ ਬੱਸਾਂ ਆਉਣ ਦਾ ਰਿਵਾਜ ਹੀ ਖਤਮ ਹੋ ਗਿਆ ਜੀ। ਪਹਿਲਾਂ ਰੋਡਵੇਜ਼ ਦੀਆਂ ਬੱਸਾਂ ਵੀ, ਸਰਕਾਰੀ ਬੱਸਾਂ ਵੀ ਚੱਲਦੀਆਂ ਹੁੰਦੀਆਂ ਸੀ, ਘੋੜਾ ਮਾਰਕਾ ਚੱਲਦੀਆਂ ਹੁੰਦੀਆਂ ਸੀ, ਸਾਰੀਆਂ ਬੱਸਾਂ ਹੀ ਬੰਦ ਹੋ ਗਈਆਂ ਕਿਤੇ, ਹਨਾ। ਹੁਣ ਜ਼ਿਆਦਾ ਸਕੂਟਰ ਜਾਂ ਫਿਰ ਆਪਦੇ ਆਪਦੇ ਸਾਧਨਾਂ ਤੇ ਜਾਂਦੇ ਆ। ਕਈ ਵਾਰੀ ਬੱਚੇ ਜਿਹੜੇ ਸਕੂਲਾਂ ਦੇ ਖਾਸ ਤੌਰ ਤੇ, ਉਹਨਾਂ ਨੂੰ ਟਰਾਲੀਆਂ ਦੇ ਡਾਲਿਆਂ ਪਿੱਛੇ ਲੰਮ ਕੇ ਜਾਣਾ ਪੈਂਦਾ ਕੁੜੀਆਂ ਨੂੰ, ਜਾਂ ਕੋਈ ਕਿਸੇ ਤੋਂ ਰਾਈਡ ਲੈਣੀ ਪੈਂਦੀ ਹੈ ਕਿਸੇ ਤੋਂ, ਅਜਨਬੀ ਤੋਂ, ਜ਼ਮਾਨਾ ਖਰਾਬ ਹੈ। ਸੋ ਸਕੂਲਾਂ ਦੇ ਵਿੱਚ ਬੱਸਾਂ ਵੀ ਲਾ ਰਹੇ ਹਾਂ, ਪਲੱਸ ਜਿਹੜੀਆਂ ਆਮ ਟਰਾਂਸਪੋਰਟੇਸ਼ਨ ਹੈ। ਪਹਿਲਾਂ ਸਾਰੇ ਪਿੰਡਾਂ ਦੇ ਵਿੱਚ ਹੁੰਦਾ ਸੀ, 11 ਵਾਲੀ ਬੱਸ ਆ ਗਈ, ਹਾਂ, 3 ਵਾਲੀ ਬੱਸ ਆ ਗਈ, ਚਾਹ ਧਰ ਲਓ, ਉਹਦੇ ਹਾਰਨ ਤੇ ਚਾਹ ਧਰਦੇ ਸੀ। ਸੋ ਸਾਰਾ ਹੀ ਬੰਦ ਕਰਤਾ, ਕਿਉਂਕਿ ਵੱਡੀਆਂ ਬੱਸਾਂ ਜਿਹੜੀਆਂ ਸੀ ਵੱਡੇ ਰੂਟ ਸੀ, ਉਹ ਖੋਹ ਕੇ ਲੈ ਗਏ ਛੋਟਿਆਂ ਤੋਂ। 30-30 ਕਿਲੋਮੀਟਰ ਦੇ ਵਧਾ ਵਧਾ ਕੇ, ਵਧਾ ਵਧਾ ਕੇ ਅਬੋਹਰ ਤੋਂ ਪਠਾਨਕੋਟ ਤੱਕ ਲੈ ਗਏ ਜਿਹੜੇ ਸੂਟ। ਜਦੋਂ ਸਰਕਾਰਾਂ ਹੀ ਬਿਜ਼ਨਸ ਕਰਨ ਲੱਗ ਜਾਣ, ਫਿਰ ਲੋਕਾਂ ਕੋਲ ਕੀ ਬਚੂਗਾ ਜੀ? ਸੋ ਬੱਸਾਂ ਵਾਲੇ ਮਾਮਲੇ 'ਚ ਵੀ, ਸੜਕਾਂ ਵਾਲੇ ਮਾਮਲੇ 'ਚ ਵੀ, ਪੁਲਾਂ ਵਾਲੇ ਮਾਮਲੇ 'ਚ ਵੀ, ਮੈਂ ਹੁਣ ਦੱਖਣੀ ਕੋਰੀਆ ਤੇ ਜਾਪਾਨ ਦੇ ਦੌਰੇ ਤੇ ਜਾ ਕੇ ਆਇਆ। ਬਹੁਤ ਸਾਰੇ ਇਨਵੈਸਟਮੈਂਟ ਉੱਥੋਂ ਆਊਗੀ, ਹਜ਼ਾਰਾਂ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੂਗਾ। ਮੁੰਡੇ ਕੁੜੀਆਂ ਜਿਹੜੇ ਡਿਗਰੀਆਂ ਲੈ ਕੇ ਘਰੇ ਬੈਠੇ ਨੇ, ਉਹਨਾਂ ਨੂੰ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਏਜੰਟਾਂ ਦੇ ਧੱਕੇ ਚੜ੍ਹ ਕੇ ਜਾਣਾ ਪੈਂਦਾ। ਉੱਥੇ ਹੁਣ ਹਾਲਾਤ ਇੰਨੇ ਖਰਾਬ ਹੋ ਗਏ, ਉਹ ਉਧਰੋਂ ਕੱਢਣ ਲੱਗ ਗਏ, ਜਾਣਗੇ ਜਾਣਗੇ ਕਿੱਥੇ ਫਿਰ ਉਹ? ਸੋ ਅਸੀਂ ਉਹਨਾਂ ਨੂੰ ਕੰਮ ਦੇਵਾਂਗੇ, ਇੱਥੇ ਉਹਨਾਂ ਨੂੰ ਕੰਮ ਮਿਲੇ, ਡਿਗਰੀ ਮੁਤਾਬਕ ਉਹਨਾਂ ਨੂੰ ਨੌਕਰੀ ਮਿਲੇ, ਉਹ ਸ਼ਾਮ ਨੂੰ ਆਪਣੇ ਘਰੇ ਆ ਜਾਣ। ਠੀਕ ਹੈ ਨਾ? ਫੈਕਟਰੀਆਂ ਲੱਗਣ ਇੱਥੇ ਆਲੇ ਦੁਆਲੇ ਸਾਰੇ ਕਿਤੇ।
ਤੁਸੀਂ ਇੱਕ ਠੇਕੇਦਾਰ ਨੂੰ ਵੀ ਨੋਟਿਸ ਜਾਰੀ ਕੀਤਾ ਜੀ, ਪਿੱਛੇ ਮਟੀਰੀਅਲ 'ਚ ਕੋਈ ਕਮੀ ਸੀ?
ਮਟੀਰੀਅਲ 'ਚ ਕਮੀ ਸੀ, 4 ਕਿਲੋ 700 ਗ੍ਰਾਮ ਚਾਹੀਦਾ ਸੀਗਾ, ਜਦ ਕਿ 4 ਕਿਲੋ ਦੇ ਨੇੜੇ ਤੇੜੇ ਸੀਗਾ। ਤੁਹਾਡੇ ਸਾਹਮਣੇ, ਤੁਹਾਡੇ ਕੈਮਰੇ 'ਚ ਆਊ। ਤੇ ਠੇਕੇਦਾਰ ਵੀ ਉੱਥੇ ਖੜਾ ਸੀਗਾ। ਸ਼ੋ ਕਾਜ਼ ਦਾ ਨੋਟਿਸ ਵੀ ਜਾਰੀ ਕੀਤਾ ਤੇ ਉਹਨੂੰ ਉਹਦੀ ਪੇਮੈਂਟ ਵੀ ਰੋਕੀ ਜਾਊਗੀ। ਤੇ ਮੈਂ ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ ਬੇਨਤੀ ਕਰਦਾ ਕਿ ਪਹਿਲਾਂ ਜੋ ਹੁੰਦਾ ਸੀ ਉਹਨੂੰ ਭੁੱਲ ਜਾਓ। ਨਾ ਸਾਡਾ ਕੋਈ ਅਫਸਰ ਤੁਹਾਡੇ ਤੋਂ ਹਿੱਸਾ ਮੰਗੇ, ਕੋਈ ਅਫਸਰ ਹਿੱਸਾ ਮੰਗਦਾ ਸਾਨੂੰ ਦੱਸੋ। ਨਾ ਕੋਈ ਟੈਂਡਰ 'ਚ ਕੋਈ ਪਾਰਦਰਸ਼ੀ ਤਰੀਕੇ ਨਾਲ ਟੈਂਡਰ ਨਿਕਲਣਗੇ। ਪਹਿਲਾਂ ਤਾਂ ਟੈਂਡਰਾਂ 'ਚ ਹੀ ਕਰ ਜਾਂਦੇ ਸੀ, ਤੂੰ ਪੰਜ ਪਾ ਦੇ, ਤੂੰ ਸੱਤ ਪਰਚੀਆਂ ਪਾ ਦੇ, ਤੇਰੀਆਂ ਨਿਕਲ ਆਉਣਗੀਆਂ, ਇੱਕ ਕਢਾ ਲਾਂਗੇ, ਇੱਕ ਲਗਾ ਲਾਂਗੇ। ਇਦਾਂ ਦਾ ਕੁਝ ਨਹੀਂ ਚੱਲਣਾ। ਲੋਕਾਂ ਦਾ ਪੈਸਾ ਲੋਕਾਂ ਦੇ ਲੱਗੂਗਾ। ਜੇ ਇਦਾਂ ਦੀ ਮਟੀਰੀਅਲ ਦੀ ਕੋਈ ਕਮੀ ਆ ਗਈ ਤਾਂ ਫਿਰ ਐਕਸ਼ਨ ਲੈਣਾ ਸਾਡਾ ਕੰਮ ਹੈ। ਬਲੈਕ ਲਿਸਟ ਵੀ ਕਰਾਂਗੇ, ਫਿਊਚਰ 'ਚ ਉਹ ਟੈਂਡਰ ਹੀ ਨਹੀਂ ਭਰ ਸਕਦਾ, ਠੀਕ ਹੈ ਨਾ? ਉਹ ਕੰਪਨੀ ਬਲੈਕ ਲਿਸਟ ਕਰ ਦਾਂਗੇ ਜਿਹੜੀ ਉਹਦੀ ਕੋਈ ਹੈਗੀ ਆ।
ਇੱਕ ਸਰ, ਜਿਹੜਾ ਇਹ ਰੁੜਕੀ ਪਿੰਡ ਆ ਜੀ, ਇਹ ਮੇਨ ਰੋਡ ਤੇ ਆ ਜੀ। ਜਿਹੜਾ ਇੱਥੇ ਦਾ ਸਰਪੰਚ ਆ ਜੀ, ਬਹੁਤ ਵਧੀਆ ਐਮਐਲਏ ਸਾਹਿਬ ਦੀ ਅਗਵਾਈ 'ਚ ਕੰਮ ਕਰ ਰਿਹਾ, ਪਰ ਇੱਥੇ ਜਿਹੜਾ ਸਕੂਲ ਆ ਜੀ ਪਿੰਡ ਦਾ, ਪਿਛਲੇ 70 ਸਾਲ ਤੋਂ ਉਹ ਮਤਲਬ ਕਿ ਅਪਡੇਟ ਨਹੀਂ ਹੋਇਆ ਜੀ। 8ਵੀਂ ਤੱਕ ਇਹ ਸਕੂਲ ਆ ਜੀ ਉਹ।
ਕੱਲਾ ਸਕੂਲ ਨਹੀਂ ਜੀ, ਪਿਛਲੇ 70 ਸਾਲ ਤੋਂ ਪੰਜਾਬ ਹੀ ਅਪਡੇਟ ਨਹੀਂ ਹੋਇਆ ਜੀ।
ਹਾਂਜੀ ਹਾਂਜੀ ਇਹ ਪਿੰਡ ਨੂੰ
ਕੱਲਾ ਸਕੂਲ ਨਹੀਂ ਜੀ, ਕੋਈ ਹਸਪਤਾਲ ਅਪਡੇਟ ਨਹੀਂ ਹੋਇਆ ਜੀ, ਹੈ ਜੀ, ਕੋਈ ਸੜਕ ਅਪਡੇਟ ਨਹੀਂ ਹੋਈ ਸੀ ਜੀ, ਕੋਈ ਨੌਕਰੀ ਅਪਡੇਟ ਨਹੀਂ ਹੋਈ ਜੀ, ਕੋਈ ਯੂਨੀਵਰਸਿਟੀ ਅਪਡੇਟ ਨਹੀਂ ਹੋਈ ਜੀ, ਕੋਈ ਕਾਲਜ ਅਪਡੇਟ ਨਹੀਂ ਹੋਇਆ ਜੀ, ਹੈ ਜੀ, ਨਾ ਕੋਈ ਬਿਜਲੀ ਦਾ ਖੰਭਾ ਅਪਡੇਟ ਹੋਇਆ ਜੀ, ਨਾ ਗ੍ਰਿਡ ਅਪਡੇਟ ਹੋਇਆ ਜੀ। ਹੁਣ ਆ ਕੇ ਕਰਨ ਲੱਗੇ ਆ ਜੀ ਸਾਰੇ, ਪਿਛਲੇ 3 ਸਾਲਾਂ 'ਚ ਕੀਤੇ ਨੇ।
ਹਾਂਜੀ,
ਹੌਲੀ ਹੌਲੀ ਥੋੜਾ ਟਾਈਮ ਲੱਗ ਜਾਂਦਾ।
ਠੀਕ ਹੈ ਜੀ।
ਹੁਣ 70 ਸਾਲ ਪੁਰਾਣਾ ਤਾਣਾ ਉਲਝਾ ਕੇ ਮੈਂ ਤੁਹਾਨੂੰ ਫੜਾ ਦਾਂ, ਤੁਸੀਂ 3 ਸਾਲ 'ਚ ਸੁਲਝਾ ਦੋਗੇ?
ਨਹੀਂ ਜੀ।
ਟਾਈਮ ਤਾਂ ਲੱਗੂਗਾ ਨਾ।
ਹਾਂਜੀ,
ਪਰ ਹਾਂ, ਸਾਡੀ ਨੀਅਤ ਸਾਫ਼ ਹੈ, ਅਸੀਂ ਲੱਗੇ ਹੋਏ ਹਾਂ ਕੰਮ ਤੇ। ਤੇ ਆਹ ਸੜਕਾਂ ਚੈੱਕ ਕਰਨ ਦਾ ਨਹੀਂ ਤਾਂ ਬਣ ਗਈ ਸੜਕ, ਲੋਕਾਂ ਨੂੰ ਧੰਨਵਾਦ, ਸਰੋਪੇ ਪਵਾ ਕੇ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਕਹਿ ਕੇ ਧੰਨਵਾਦ ਕਰਕੇ ਚਲੇ ਜਾਓ ਵੀ ਹਾਂ ਸੜਕ ਬਣਾਤੀ। 6 ਮਹੀਨੇ ਬਾਅਦ ਸੜਕ ਫੇਰ ਟੁੱਟ ਜੂਗੀ। 5 ਸਾਲ ਦਾ ਇਹਦੇ ਵਿੱਚ ਮੇਨਟੇਨੈਂਸ ਵੀ ਠੇਕੇਦਾਰ ਦੀ ਪਾਈ ਹੋਈ ਹੈ, ਉਸੇ ਨੂੰ ਕਰਨੀ ਪਊਗੀ।
ਠੀਕ ਹੈ।
ਉਹਨੂੰ ਠੇਕੇਦਾਰ ਨੂੰ ਕਹਿ ਤੂੰ ਪਹਿਲਾਂ ਹੀ ਇੰਨਾ ਵਧੀਆ ਮਟੀਰੀਅਲ ਪਾ ਦੇ ਵੀ ਟੋਆ ਪਵੇ ਹੀ ਨਾ, ਤੇ ਤੈਨੂੰ ਫਿਰ ਭਰਨਾ ਤਾਂ ਤੈਨੂੰ ਹੀ ਪਊਗਾ। ਫਿਰ ਟੋਆ ਜੇ ਪੈ ਗਿਆ ਤਾਂ ਭਰਨਾ ਤੈਨੂੰ ਪਊ।
ਬਿਲਕੁਲ।
ਇਨਵੈਸਟਮੈਂਟ ਦੀ ਬਹੁਤ ਚਰਚਾ ਹੈ ਜੀ।
ਸੀਐਮ ਸਾਹਿਬ,
ਜਿੱਥੇ ਕਹਿੰਦੇ ਜਾਪਾਨ ਤੋਂ ਇਨਵੈਸਟਮੈਂਟ ਹੋ ਰਹੀ ਹੈ, ਉੱਥੇ ਕਹਿੰਦੇ ਦਿੱਲੀ ਤੇ ਯੂਪੀ ਨੂੰ ਵੀ ਇਨਵੈਸਟਮੈਂਟ ਬਹੁਤ ਆ ਰਹੀ ਹੈ।
ਕਿੱਥੇ ਕਿੱਥੇ?
ਪੰਜਾਬ ਦੇ ਵਿੱਚ ਕਹਿੰਦੇ ਸੀਐਮ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇਗੇ, ਐਮਐਲਏ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇ।
ਉਹ ਤਾਂ ਜੀ ਹੁਣ ਦੇਖੋ, ਆਹ ਲੋਕ ਖੜੇ ਨੇ ਜਿਹਨੂੰ ਪੁੱਛ ਲਓ, ਹਨਾ, ਇਹਨਾਂ ਨੂੰ ਵੇਚੀ ਜਾਂਦੇ ਹੋ।
ਪਹਿਲਾਂ ਵੋਟਾਂ ਖਰੀਦਦੇ ਹੁੰਦੇ ਸੀ, ਵੋਟਾਂ ਖਰੀਦ ਕੇ ਆਪਦਾ ਰੇਟ ਵਧਾ ਲੈਂਦੇ ਸੀ। ਜਿਹੜਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ 5 ਸਾਲ ਵੇਚੂਗਾ, ਠੀਕ ਹੈ ਜੀ। ਉਹ ਇੱਥੇ ਵੋਟਾਂ ਦਾ ਰੇਟ 10,000 ਪਾਉਂਦੇ ਸੀਗੇ ਇੱਕ ਇੱਕ ਵੋਟ ਦਾ ਰੇਟ। ਉੱਥੇ ਮੰਤਰਾਲੇ ਦਾ ਰੇਟ ਜਿਹੜਾ ਉਹ 100 ਕਰੋੜ, 200 ਕਰੋੜ ਹੋਗਾ। ਮੁੱਖ ਮੰਤਰੀ ਦਾ ਰੇਟ ਮੈਨੂੰ ਲੱਗਦਾ ਅੱਜਕੱਲ ਕੀ ਚੱਲ ਰਿਹਾ, ਮੈਨੂੰ ਤਾਂ ਪਤਾ ਨਹੀਂ, ਕਾਂਗਰਸ ਨੂੰ ਪਤਾ ਹੋਊਗਾ। ਹੈਂ? ਤੇ
ਉਹ ਨਵਜੋਤ ਕੌਰ ਸਿੱਧੂ ਕਹਿੰਦੇ ਸੀ 500 ਕਰੋੜ ਦੀ ਟੈਚੀ ਦੇਣੀ ਪੈਂਦੀ ਹੈ।
ਆ ਉਹ ਆਪਣਾ ਜਾਖੜ ਕਹਿੰਦਾ ਸੀ ਵੀ ਸਾਡੇ ਵੇਲੇ 350 ਕਰੋੜ ਚੱਲਦਾ ਸੀਗਾ, ਵੀ ਮਹਿੰਗਾਈ ਹੋ ਗਈ ਹੁਣ।
350 ਕਰੋੜ।
ਸੋ ਇਹ ਕੀ ਮਜ਼ਾਕ ਬਣਾਇਆ, ਇਹ ਪੰਜਾਬ ਨੂੰ ਵੇਚਣ ਤੇ ਲੱਗੇ ਹੋਏ ਆ ਸੱਚੇ, ਹਨਾ। ਮੁੱਖ ਮੰਤਰੀ ਦੇ 500 ਕਰੋੜ ਰੁਪਏ ਤਾਂ ਤਾਂ ਦਿਓਗੇ ਜੇ ਬਣੋਗੇ।
ਬਿਲਕੁਲ।
ਮਤਲਬ ਪਬਲਿਕ ਕੋਲ ਤਾਂ ਆਓ ਕਦੇ ਕਦੇ, ਲੋਕਾਂ ਕੋਲੇ ਆਏ ਹੋ? 4 ਸਾਲ ਹੋ ਗਏ, ਉਹ ਸਟੇਜਾਂ ਤੋਂ ਮੈਨੂੰ ਗਾਲਾਂ ਕੱਢੀ ਜਾਂਦੇ ਹੋ, ਭਗਵੰਤ ਮਾਨ ਦੇ ਗਲ ਚ ਰੱਸਾ ਪਾ ਕੇ ਇੱਧਰ ਲੈ ਜਾਂਗੇ, ਉਹ ਇੱਧਰ ਲੈ ਜਾਂਗੇ, ਕੀ ਕਰ ਲਓਗੇ? ਅਸੀਂ ਕੀ ਵਿਗਾੜਤਾ ਜੀ? ਪਹਿਲਾਂ ਕਹਿੰਦੇ ਸੀ ਭਗਵੰਤ ਮਾਨ ਇਹ ਤੋਂ ਕਿਤੇ ਚੱਲਦੇ ਆ, ਸਟੇਜਾਂ ਚਲਾਉਣ ਵਾਲੇ ਸਟੇਟ ਨਹੀਂ ਚਲਾ ਸਕਦੇ, ਤੇ ਹੁਣ ਫਿਰ ਸਟੇਟ ਚਲਾ ਰਹੀ, ਸਟੇਟ ਚੱਲ ਵੀ ਵਧੀਆ ਰਹੀ ਹੈ। ਪੁੱਛ ਲਓ ਲੋਕਾਂ ਨੂੰ, ਪੁੱਛ ਲਓ।
ਬਿਲਕੁਲ।
ਮੈਂ ਨਹੀਂ ਕੁਝ ਕਹਿੰਦਾ, ਮੈਂ ਕਿਹੜਾ ਕੋਈ ਇਹਨਾਂ ਨੂੰ ਕਿਸੇ ਨੂੰ ਜਾਣਦਾ। ਮਤਲਬ ਰੇਟ ਲਾਈ ਜਾਂਦੇ ਇਹਨਾਂ ਦੀਆਂ ਵੋਟਾਂ ਦਾ ਵੀ ਇੰਨੇ 100 ਕਰੋੜ ਚ ਆ ਇਹਨੂੰ ਦੇ ਦਿਓ ਕੁਰਸੀ, ਆ ਇੰਨੇ 100 ਕਰੋੜ ਦੇ ਦਿਓ, ਆ ਕਾਉਂਸਲਰ ਇੰਨੇ ਚ ਵਿਕ ਗਿਆ ਜੀ। ਹੈ ਇਹ ਤਾਂ ਮੈਂ ਰੇਟ ਲਿਸਟਾਂ ਲਾਤੀ।
ਬੱਚੇ ਮਿਲਣੇ ਆਏ ਆ ਜੀ।
ਸੀਐਮ।
ਹਾਂਜੀ ਬੇਟਾ।
ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ।
ਸੱਚ।
ਅੰਕਲ, ਤੁਹਾਡੀ ਕਦ ਦੀ ਵੇਟ ਕਰਦੇ ਹਾਂ, ਤੁਸੀਂ ਘਰ ਆ ਕੇ ਜਾਓ ਪਲੀਜ਼।
ਹਾਂ, ਕੋਈ ਗੱਲ ਨਹੀਂ, ਆ ਜਾਣੇ, ਕੋਈ ਨਹੀਂ।
ਆਇਓ ਪਲੀਜ਼, ਚਾਹ ਪੀ ਕੇ ਜਾਓ ਹੁਣ।
ਸੀਐਮ ਸਾਹਿਬ, ਇੱਕ ਇੱਕ ਗੱਲ ਹੈ, ਪ੍ਰਾਈਵੇਟ ਹਸਪਤਾਲਾਂ ਦੀ ਲੁੱਟ ਜਾਰੀ ਹੈ। ਜੇ ਕੋਈ ਮਰ ਜਾਂਦਾ ਪ੍ਰਾਈਵੇਟ ਹਸਪਤਾਲ ਦੇ ਵਿੱਚ ਤਾਂ ਪੈਸੇ ਚੁਕਾਉਣ ਦੀ ਗੱਲ ਕੀਤੀ ਜਾਂਦੀ ਹੈ, ਤਾਂ ਉਹਦੇ ਵਾਸਤੇ ਵੀ ਕੋਈ ਆਦੇਸ਼ ਕੀਤਾ ਜਾ ਰਿਹਾ?
ਕੱਲ ਹੀ ਹਜੇ ਦੇਖੋ ਹਿਊਮਨ ਰਾਈਟਸ ਵੱਲੋਂ ਇੱਕ ਨੋਟਿਸ ਜਾਰੀ ਹੋਇਆ, ਕੋਈ ਵੀ ਹਸਪਤਾਲ ਚਾਹੇ ਪ੍ਰਾਈਵੇਟ ਹੈ ਸਰਕਾਰੀ ਹੈ ਤੇ ਕੋਈ ਵੀ ਹਸਪਤਾਲ ਜਿਹੜਾ ਨਾ, ਉਹ ਜੇ ਕੋਈ ਅਚਾਨਕ ਮੌਤ ਹੋ ਗਈ ਕੋਈ ਇਲਾਜ ਦੌਰਾਨ, ਡੈੱਡ ਬੋਡੀ ਨਹੀਂ ਰੋਕ ਸਕਦਾ ਕਿ ਇਹਨਾਂ ਨੇ ਪੈਸੇ ਨਹੀਂ ਦਿੱਤੇ, ਅਸੀਂ ਡੈੱਡ ਬੋਡੀ ਨਹੀਂ ਦਿੰਦੇ।
ਕਿਹੜਾ ਗੱਲ ਆ ਯਾਰ।
ਇਹ ਬਲੈਕਮੇਲਿੰਗ ਹੈ, ਇਹ ਸੁਪਰੀਮ ਕੋਰਟ ਦਾ ਰੂਲ ਹੈ।
ਜੀ।
ਤੇ ਨਾਲ ਇਹ ਕਈ ਵਾਰੀ ਜਿਹੜੇ ਹਸਪਤਾਲ ਨੇ ਉਹ ਚ ਮੋਰਚਰੀ ਨਹੀਂ ਹੁੰਦੀ, ਲਾਸ਼ ਰੱਖਣ ਨੂੰ ਨਹੀਂ। ਰਾਤ ਨੂੰ 2:30 ਵਜੇ ਮੌਤ ਹੋ ਗਈ, ਕਹਿੰਦੇ ਲੈ ਜਾਓ ਜੀ। ਕਾਹਤੇ ਲੈ ਕੇ ਜਾਊਗਾ ਬੰਦਾ?
ਜੀ।
ਐਂਬੂਲੈਂਸ ਜਾਂ ਜਿਹੜਾ ਸ਼ਵ ਵਾਹਨ ਕਹਿੰਦੇ ਆ ਜਿਹਨੂੰ ਆਪਾਂ, ਲਾਸ਼ਾਂ ਲਿਜਾਣ ਵਾਸਤੇ ਜਿਹੜੀ, ਉਹ ਵੀ ਹਰੇਕ ਹਸਪਤਾਲ ਵਾਸਤੇ ਕੰਪਲਸਰੀ ਕੀਤੀ ਹੈ।
ਜੀ।
ਤੇ ਇਲਾਜ ਹੋ ਗਿਆ, ਸਹੀ ਹੋ ਗਿਆ, ਤੇ ਪਰ ਪੈਸੇ ਨਹੀਂ ਹਜੇ ਦਿੱਤੇ, ਐਫੀਡੇਵਿਟ ਦੇ ਕੇ ਬੰਦਾ ਜਦੋਂ ਮਰਜ਼ੀ ਜਾ ਸਕਦਾ ਹੈ, ਤੁਸੀਂ ਉਹਨੂੰ ਬੰਧਕ ਨਹੀਂ ਬਣਾ ਸਕਦੇ।
ਜੀ। ਜੀ।
ਸੋ ਜਿਹੜੇ ਹਿਊਮਨ ਰਾਈਟਸ ਕਮਿਸ਼ਨ ਨੇ ਹੁਣੇ ਜਿਹੜਾ ਨੋਟਿਸ ਵੀ ਜਾਰੀ ਕੀਤਾ, ਪੁਲਿਸ ਦੇ ਥਰੂ ਵੀ ਕੀਤਾ, ਸਾਰਿਆਂ ਨੂੰ, ਸਾਰੇ ਹਸਪਤਾਲਾਂ 'ਚ ਬੋਰਡ ਵੀ ਲੱਗਣਗੇ। ਸੋ ਜੋ ਵੀ ਜਿੱਥੇ ਵੀ ਆਮ ਲੋਕਾਂ ਨੂੰ ਕੋਈ ਲੁੱਟ ਜਾਂ ਕੋਈ ਆਮ ਲੋਕਾਂ ਨੂੰ ਬਲੈਕਮੇਲਿੰਗ ਜਾਂ ਉਹਨਾਂ ਨੂੰ ਕੋਈ ਤੰਗ ਕੀਤਾ ਜਾਂਦਾ, ਸਰਕਾਰ ਉਹਨਾਂ ਦੇ ਨਾਲ।
ਸਰ, ਜਿਹੜੀ ਪਿਛਲੀ ਸੜਕ ਤੁਸੀਂ ਹੁਣ ਨਿਰੀਖਣ ਕਰਕੇ ਆਏ, ਉਹਦੇ ਚ ਗੁਣਵੱਤਾ ਠੀਕ ਪਾਈ ਗਈ ਹੈ ਕਿਦਾਂ? ਕੋਈ ਅਧਿਕਾਰੀਆਂ ਨੇ ਦਿੱਤਾ?
ਮੇਨ ਵਾਲੀ ਤਾਂ ਕਹੀ ਹੋਈ ਲੈਬੋਰਟਰੀ 'ਚ, ਜਿਹੜੀ ਆ ਮੇਨ ਹੈ ਪਟਿਆਲਾ ਸਰਹੰਦ ਰੋਡ, ਤੇ ਜਿਹੜੀ ਉਹ ਸੀਗੀ ਲਿੰਕ ਰੋਡ, ਉਹਦੇ ਚ ਘੱਟ ਸੀ ਉਹ, ਇਹਦਾ ਹਜੇ ਚੱਲ ਰਿਹਾ।
ਜੀ। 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 ਜੀ।
ਸੀਐਮ ਸਾਹਿਬ, ਬਹੁਤ ਵਾਰੀ ਇਦਾਂ ਹੁੰਦਾ ਕਿ ਜਦੋਂ ਕੋਈ ਵੀ ਸੜਕ ਬਣਦੀ ਆ, ਬਣਨ ਤੋਂ ਬਾਅਦ ਯਾਦ ਆਂਦਾ ਕਿ ਸੀਵਰੇਜ ਨਹੀਂ ਪਿਆ, ਯਾਦ ਆਂਦਾ ਕਿ ਤਾਰਾਂ ਨਹੀਂ ਪਈਆਂ, ਯਾਦ ਆਂਦਾ ਹੈ ਕਿ ਉਸ ਦੇ ਵਿੱਚ ਜਿਹੜਾ ਹੈ ਟੈਲੀਫੋਨ ਦੀਆਂ ਤਾਰਾਂ ਪੈਣੀਆਂ ਨੇ, ਵਾਈਫਾਈ ਦੀਆਂ ਤਾਰਾਂ ਪੈਣੀਆਂ ਨੇ।
ਦੇਖੋ, ਅਸੀਂ ਇਹ ਪਹਿਲਾਂ ਹੀ ਉਹਨਾਂ ਨਾਲ ਗੱਲ ਕਰ ਲਈ ਸੀ, ਜੇ ਸ਼ਹਿਰਾਂ ਦੇ ਵਿੱਚ ਸੜਕਾਂ ਬਣਦੀਆਂ ਨੇ ਜਾਂ ਪਿੰਡਾਂ 'ਚ ਬਣਦੀਆਂ, ਕੋਈ ਥੱਲੋਂ ਦੀ ਭੜੋਲੀ ਪਾਉਣੀ ਹੈ ਪਾਣੀ ਲੰਘਣ ਵਾਸਤੇ, ਪਹਿਲਾਂ ਪਾ ਲਓ।
ਹੂੰ ਹੂੰ
ਕੋਈ ਟੈਲੀਫੋਨ ਦੀਆਂ ਤਾਰਾਂ ਪਾਉਣੀਆਂ ਨੇ, ਪਹਿਲਾਂ ਪਾ ਲਓ। ਕੋਈ ਸੀਵਰੇਜ ਕਿਤੇ ਸ਼ਹਿਰ 'ਚ ਪੈਣਾ ਹੈ, ਪਹਿਲਾਂ ਪਾ ਲਓ। ਸੜਕ ਡਿਪਾਰਟਮੈਂਟ ਨੂੰ ਕਿਹਾ ਕਿ ਤੁਸੀਂ ਸਾਰੇ ਡਿਪਾਰਟਮੈਂਟ ਨੂੰ ਚਿੱਠੀ ਕੱਢਣੀ ਹੈ, ਭਾਈ ਅਸੀਂ ਇੱਥੋਂ ਸੜਕ ਬਣਾਉਣੀ ਹੈ ਤੇ ਤੁਸੀਂ ਜੇ ਕੋਈ ਅੰਡਰਗਰਾਉਂਡ ਕੋਈ ਆਪਣਾ ਕੋਈ ਕੰਮ ਕਰਨਾ, ਉਹ ਪਹਿਲਾਂ ਕਰ ਲਓ, ਠੀਕ ਹੈ ਨਾ? ਨਹੀਂ ਤਾਂ ਕੀ ਹੁੰਦਾ, ਸੜਕ ਬਣੀ ਜਾਂਦੀ ਹੈ, ਉਹ ਪਿੱਛੇ ਖੜੇ ਹੁੰਦੇ ਨੇ ਆਪਣੇ ਬੈਂਤੇ ਜੇ ਲਈ, ਹਨਾ, ਵੀ ਕਹਿੰਦੇ ਛੇਤੀ ਬਣਾਓ, ਅਸੀਂ ਪੱਟਣੀ ਹੈ, ਟੈਲੀਫੋਨ ਦੀ ਤਾਰਾਂ ਪਾਉਣੀਆਂ ਨੇ। ਯਾਰ, ਤੁਸੀਂ 2 ਦਿਨ ਪਹਿਲਾਂ ਪਾ ਲਓ, ਸੜਕ ਉੱਤੋਂ ਦੀ ਬਣ ਜੂਗੀ, ਠੀਕ ਹੈ ਨਾ? ਸੋ ਅਸੀਂ ਸਾਰੇ ਡਿਪਾਰਟਮੈਂਟਾਂ 'ਚ ਤਾਲਮੇਲ ਬਿਠਾ ਰਹੇ ਹਾਂ, ਸਾਰੇ ਅਫਸਰਾਂ ਦੀ ਡਿਊਟੀ ਲਾਈ ਹੈ। ਜੇ ਕੋਈ ਨਵੀਂ ਸੜਕ ਦੇ ਵਿੱਚ ਕੋਈ ਟੈਲੀਫੋਨ ਦੀ ਤਾਰ ਜਾਂ ਕੋਈ ਕੇਬਲ ਦੀ ਤਾਰ ਜਾਂ ਕੋਈ ਸੀਵਰੇਜ ਦਾ ਕੋਈ ਪਾਈਪ ਜਾਂ ਕੋਈ ਫਲਾਨਾ ਜੇ ਬਾਅਦ ਦੇ ਵਿੱਚ ਆਇਆ, ਤਾਂ ਉਹ ਅਸੀਂ ਉਹ ਸਾਰੇ ਡਿਪਾਰਟਮੈਂਟਾਂ ਦੀ ਆਪਸ ਦੇ ਵਿੱਚ ਗਲਤੀ ਮੰਨਾਂਗੇ।
ਜੀ।
ਮਾਨ ਸਾਹਿਬ, ਜੋ ਪਿਛਲੀ ਸੜਕ ਸੀਗੀ, ਉਹ ਚ ਗੁਣਵੱਤਾ ਕਿਤੇ ਨਾ ਕਿਤੇ ਘੱਟ ਵੀ
ਉਹੀ ਤਾਂ
ਮੈਂ
ਦੇਖਣ ਨੂੰ ਮਿਲੀ ਹੈ। ਕਾਰਵਾਈ ਹੋਊਗੀ ਉੱਤੇ ਕਾਰਵਾਈ?
ਉਹੀ ਤਾਂ ਬਾਰੇ।
ਉੱਥੇ ਤਾਂ ਕਰਤੀ ਕਾਰਵਾਈ, ਕਰਤੀ ਕਾਰਵਾਈ।
ਕਰਤੀ ਜੀ।
ਜੀ।
ਉਹ ਠੇਕੇਦਾਰ ਨੂੰ ਸ਼ੋਅ ਦਾ ਨੋਟਿਸ ਹੋ ਜਾਊਗਾ, ਉਹਦੀ ਪੇਮੈਂਟ ਰੁਕੂਗੀ ਤੇ ਉਹਨੇ ਹੋਰ ਜਿਹੜੀਆਂ ਸੜਕਾਂ ਬਣਾਈਆਂ ਉਹ ਵੀ ਚੈੱਕ ਕਰਾਂਗੇ।
ਇੱਕ ਮਾਨ ਸਾਹਿਬ, ਪੰਜਾਬ ਦੀਆਂ ਧੀਆਂ ਨੂੰ ਵੱਡਾ ਸਨਮਾਨ ਮਿਲ ਰਿਹਾ। ਪਹਿਲੀ ਵਾਰ ਕਿਸੇ ਮਹਿਲਾ ਦੇ ਨਾਮ ਤੇ ਪੰਜਾਬ ਦੇ ਅੰਦਰ ਸਟੈਂਡ ਜਿਹੜਾ ਸਟੇਡੀਅਮ ਦੇ ਅੰਦਰ ਬਣਾ ਰਿਹਾ।
ਹੁਣੇ ਜਾ ਰਿਹਾ ਮੈਂ, ਇੱਕ ਸਟੇਡੀਅਮ 'ਚ ਜਾ ਰਿਹਾ। ਹਰਮਨਪ੍ਰੀਤ ਕੌਰ ਜਿਹੜੀ ਕੈਪਟਨ ਹੈ ਭਾਰਤ ਦੀ ਮਹਿਲਾ ਟੀਮ ਦੀ, ਨਾਲ ਹਰਲੀਨ ਕੌਰ ਦਿਓਲ ਹੈ ਤੇ ਅਮਨਜੋਤ ਕੌਰ, ਇਹ ਤਿੰਨੋਂ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਇਹ ਵਰਲਡ ਕੱਪ ਵਿਜੇਤਾ ਟੀਮ ਦੀਆਂ ਮੈਂਬਰ ਤੇ ਉਹਨਾਂ ਦੇ ਕੋਚ ਸਾਹਿਬ ਤੇ ਉਹਨਾਂ ਦੇ ਕੋਚਿੰਗ ਸਟਾਫ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕਰਾਂਗੇ। ਯੁਵਰਾਜ ਸਿੰਘ ਤੇ ਹਰਮਨਪ੍ਰੀਤ ਕੌਰ ਦੇ ਨਾਂ ਤੇ ਸਟੈਂਡ ਜਿਹੜਾ ਉਹ ਅੱਜ ਉਦਘਾਟਨ ਕਰੂੰਗਾ ਮੈਂ ਜਾ ਕੇ। ਹੁਣ ਸਿੱਧਾ ਇੱਥੋਂ ਸਟੇਡੀਅਮ 'ਚ ਜਾਊਂਗਾ।
ਪਹਿਲੀ ਮਹਿਲਾ ਕ੍ਰਿਕਟ ਹੈ ਜੀ।
ਸੀਐਮ ਸਾਹਿਬ, ਖੇਡ ਖੇਡ ਗਰਾਊਂਡ ਵੀ ਜਿਹੜੇ ਪੰਜਾਬ 'ਚ ਲਗਾਤਾਰ ਬਣਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਵਿੱਚ
ਦੇਖੋ, ਸਪੋਰਟਸ ਦੇ ਮਾਮਲੇ 'ਚ ਤਾਂ ਪੰਜਾਬ ਪਹਿਲੇ ਦਿਨੋਂ ਮੋਹਰੀ ਰਿਹਾ, ਪਰ ਬਾਅਦ ਦੇ ਵਿੱਚ ਆ ਡਰੱਗ ਆ ਗਿਆ, ਚਿੱਟਾ ਆ ਗਿਆ, ਉਹਦੇ ਨਾਲ ਨੌਜਵਾਨਾਂ ਦਾ ਧਿਆਨ ਭਟਕ ਗਿਆ, ਸਰੀਰ ਨਹੀਂ ਰਹੇ, ਉਹ ਫੌਜ 'ਚ ਭਰਤੀ ਹੋਣ ਵਾਸਤੇ ਬੱਚੇ ਨਹੀਂ ਮਿਲ ਰਹੇ। ਹੁਣ ਯੁੱਧ ਨਸ਼ੇ ਵਿਰੁੱਧ ਵੀ ਕਾਮਯਾਬ ਹੋ ਗਿਆ ਤੇ ਅਸੀਂ ਉਹਨਾਂ ਦੇ ਘਰ ਵੀ ਢਾਹ ਰਹੇ ਹਾਂ। ਲੋਕ ਵੀ ਦੱਸ ਰਹੇ ਨੇ ਹੁਣ ਕਿ ਇੱਥੇ ਵਿਕਦਾ, ਇੱਥੇ ਵਿਕਦਾ, ਜਿੱਥੇ ਜਾਂਦੇ। ਇਹ ਸੋਸ਼ਲ ਪ੍ਰੋਬਲਮ ਹੈ, ਠੀਕ ਹੈ। ਇਹਦੇ 'ਚ ਇਹ ਹੈ ਕਿ ਜੇ ਲੋਕ ਥੋੜਾ ਸਹਿਯੋਗ ਦੇ ਦੇਣ, ਇਹ ਲਹਿਰ ਬਣ ਜਾਂਦੀ ਹੈ। ਸੋ ਹੁਣ ਕਾਫੀ ਪਹਿਲਾਂ ਨਾਲੋਂ ਘਟ ਗਿਆ। ਉਹ 100% ਦਾ ਕਿਸੇ ਵੀ ਚੀਜ਼ ਦਾ ਬੀਨਾਸ ਨਹੀਂ ਹੁੰਦਾ, ਪਰ ਘਟ ਗਿਆ ਤੇ ਬੱਚਿਆਂ ਨੂੰ ਗਰਾਊਂਡ ਮਿਲੇ, ਗਰਾਊਂਡ ਮਿਲਣਗੇ, ਉਹਨਾਂ ਨੂੰ ਸਰੀਰ ਨਾਲ ਪਿਆਰ ਹੋਊਗਾ, ਖੇਡਣਗੇ, ਉਹਨਾਂ ਨੂੰ ਅਸੀਂ ਇਨਾਮ ਦੇਵਾਂਗੇ। ਖੇਡਾਂ ਵਤਨ ਪੰਜਾਬ ਦੀਆਂ ਤਿੰਨ ਤਿੰਨ ਪੀੜ੍ਹੀਆਂ ਖੇਡ ਰਹੀਆਂ ਨੇ, ਮਤਲਬ ਪੋਤਾ ਵੀ ਉਸੇ ਗਰਾਊਂਡ 'ਚ ਹੀ ਹੈ, ਉਹਦਾ ਬਾਪੂ ਵੀ ਉਸੇ ਗਰਾਊਂਡ 'ਚ ਹੈ, ਦਾਦਾ ਵੀ ਉਸੇ ਗਰਾਊਂਡ 'ਚ ਹੈ। ਸੋ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਉਹ ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ। ਬੱਚਿਆਂ ਦਾ ਧਿਆਨ ਜਿਹੜਾ ਇੱਧਰ ਉੱਧਰੋਂ ਭਟਕਦਾ, ਜਿਹੜਾ ਭੈੜੀ ਸੰਗਤ 'ਚ ਪੈ ਜਾਂਦੇ ਨੇ ਜਾਂ ਕੁਝ ਹੋਰ, ਉਹ ਗਰਾਊਂਡ 'ਚ ਆਉਣਗੇ ਤਾਂ ਖੇਡਾਂ 'ਚ ਵੀ ਅਸੀਂ ਹੁਣ ਮੱਲਾਂ ਮਾਰਾਂਗੇ।
ਨਸ਼ੇ।
ਹੁਣ ਇਸ ਵਕਤ ਹਰਮਨਪ੍ਰੀਤ ਉਹ ਕੈਪਟਨ ਹੈ, ਸ਼ੁਭਮਨ ਗਿੱਲ ਕੈਪਟਨ ਹੈ, ਠੀਕ ਹੈ ਨਾ? ਹਰਮਨਪ੍ਰੀਤ ਹਾਕੀ ਦਾ ਕੈਪਟਨ ਹੈ ਤੇ ਫੁੱਟਬਾਲ ਦਾ ਕੈਪਟਨ ਪੰਜਾਬੀ, ਚਾਰੇ ਵੱਡੀਆਂ ਖੇਡਾਂ ਦੇ ਕੈਪਟਨ ਪੰਜਾਬੀ ਨੇ, ਠੀਕ ਹੈ ਨਾ? ਸੋ ਇਸ ਕਰਕੇ ਪੰਜਾਬ ਤਾਂ ਮਿਲਖਾ ਸਿੰਘ ਤੋਂ ਲੈ ਕੇ, ਦਾਰਾ ਸਿੰਘ ਤੋਂ ਲੈ ਕੇ, ਓਲੰਪੀਅਨ ਸੁਰਜੀਤ ਸਿੰਘ ਹੋਰਾਂ ਤੋਂ ਲੈ ਕੇ, ਸਾਡੇ ਕੋਲ ਤਾਂ ਲਗਭਗ ਹਰ ਪਿੰਡ 'ਚ ਓਲੰਪੀਅਨ ਹੁੰਦੇ ਸੀਗੇ, ਕੋਈ ਗੋਲਾ ਸਿੱਟਣ ਵਾਲਾ, ਕੋਈ ਕੌਰ ਸਿੰਘ ਸਾਡੇ ਜਿਹੜੇ ਬਾਕਸਰ ਰਹੇ ਬਹੁਤ ਵੱਡੇ, ਹਨਾ? ਸੋ ਅਸੀਂ ਹੁਣ ਓਲੰਪਿਕ ਫਿਨਿਸ਼ ਵਾਲੇ ਜਾਂ ਏਸ਼ੀਅਨ ਫਿਨਿਸ਼ ਵਾਲੇ, ਵਰਲਡ ਕੱਪ ਫਿਨਿਸ਼ ਵਾਲੇ ਪਲੇਅਰ ਪੈਦਾ ਕਰਾਂਗੇ।
ਸੀਐਮ ਸਾਹਿਬ, ਇੱਕ ਨਸ਼ਾ ਤਸਕਰਾਂ ਦੇ ਉੱਤੇ ਲਗਾਤਾਰ ਪੰਜਾਬ ਪੁਲਿਸ ਕਾਰਵਾਈ ਕਰਦੀ ਆ ਰਹੀ ਹੈ, ਤਾਂ ਬੀਤੇ ਦਿਨੋਂ 84 ਨਸ਼ਾ ਤਸਕਰ ਇੱਕੋ ਦਿਨ 'ਚ ਪਕੜੇ ਗਏ ਤੇ 4 ਰੂਪਨਗਰ ਤੋਂ ਫੜੇ ਗਏ।
ਤੇ ਵਧੀਆ ਗੱਲ ਹੈ, ਹੁਣ ਇਹਦਾ ਕੀ ਜਵਾਬ ਦੇਣਾ ਮੈਂ?
ਨਹੀਂ, ਉਹਦੇ ਵਿੱਚ ਮਤਲਬ ਪੰਜਾਬ ਪੁਲਿਸ ਦੀ ਲਗਾਤਾਰ ਨਹੀਂ, ਕਿਉਂ ਨਹੀਂ ਫੜੇ ਗਏ ਵੀ ਅੱਛਾ ਕੰਮ ਕੀਤਾ ਜਾ ਰਿਹਾ ਪੰਜਾਬ ਪੁਲਿਸ ਵੱਲੋਂ।
ਨਹੀਂ, ਮਤਲਬ ਕਿਉਂ ਫੜੇ ਗਏ ਸੀ? ਹਾਂ,
ਪੋਸੀਬਲ ਕਿਸ ਤਰੀਕੇ ਨਾਲ ਹੋ ਪਾਇਆ ਜੀ?
ਬਸ ਫਿਰ ਸਵਾਲ ਤਾਂ ਬਣਿਆ ਨਹੀਂ, ਫਿਰ ਅੱਛਾ ਕੰਮ ਕੀਤਾ ਜਾ ਰਿਹਾ ਤਾਂ ਆਇਓ।